ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਜੋ ਗੁਰਦੁਆਰਾ ਹੈ ਇਹ ਭਵਾਨੀਗੜ੍ਹ ਰੋਡ ਗੁਰਾਇਆ ਕੰਡਾ ਨੂੰ ਸਾਹਮਣਾ ਸਮਾਣਾ ਸ਼ਹਿਰ ਦਾ ਹੈ। ਇਹ ਗੁਰਦੁਆਰਾ ਸਿੰਘਾਂ ਨੇ 10 ਸਾਲ ਮੋਰਚਾ ਲਾ ਕੇ ਬਹੁਤ ਹੀ ਮੁਸ਼ਕਲ ਪ੍ਰਗਟ ਕੀਤਾ ਸੀਗਾ। ਇਹ ਗੁਰਦੁਆਰਾ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਅੰਡਰ ਵਿੱਚ ਹੈ, ਜੋ ਕਿ ਉਹਦੇ ਦਰਿੰਦੇ ਹਨ। ਇੱਕ ਬਹੁਤ ਹੀ ਵੱਡਾ ਦਰਿੰਦਾ ਹੈ ਸੁਖਦੇਵ ਸਿੰਘ, ਲਛਮਣ ਸਿੰਘ ਦਾ ਮੁੰਡਾ, ਦਿਆਲ ਸਿੰਘ ਦਾ ਪੋਤਰਾ। ਉਸ ਨੇ ਇਸ ਗੁਰਦੁਆਰੇ ਨੂੰ ਖੰਡਰ ਬਣਾ ਛੱਡਿਆ ਹੈ। ਅੱਜ ਤੋਂ 6 ਮਹੀਨੇ ਪਹਿਲੋਂ ਇੱਥੇ ਗੁਰੂ ਗ੍ਰੰਥ ਸਾਹਿਬ ਬਾਬਾ ਜੀ ਮਹਾਰਾਜ ਕੈਦ ਕੀਤੇ ਹੋਏ ਸਨ ਤੇ ਉਹਨਾਂ ਨੂੰ ਆਜ਼ਾਦ ਕਰਾ ਕੇ ਥੜਾ ਸਾਹਿਬ ਗੁਰਦੁਆਰਾ ਵਿੱਚ ਪ੍ਰਕਾਸ਼ ਕੀਤਾ ਉਹਨਾਂ ਪ੍ਰਕਾਸ਼ਾਂ ਦਾ, ਕਿਉਂਕਿ ਇਹ ਸਿਰਫ ਇੱਕ ਜ਼ਮੀਨ ਦੇ ਲਾਲਚ ਪਿੱਛੇ ਇਹਨਾਂ ਨੇ ਗੁਰਦੁਆਰਾ ਸਾਂਭਿਆ ਹੋਇਆ ਹੈ। 5 ਕਿੱਲੇ ਜ਼ਮੀਨ ਹੈ ਇੱਥੋਂ ਦੀ। ਜੇ ਕੋਈ ਪਾਠੀ ਰੱਖਦੇ, ਉਹਨੂੰ ਵੱਡੇ ਲਾਲਚ ਦੇ ਕੇ ਤੇ ਮੁੜ ਕੇ ਉਹਨੂੰ ਪੈਸਾ ਨਹੀਂ ਦਿੰਦੇ, ਉਹ ਫਿਰ ਤੁਰ ਜਾਂਦਾ ਭਾਈ। ਅੱਜ ਜਾਗਣ ਦੀ ਲੋੜ ਹੈ। ਆ ਵੇਖੋ ਸੰਗਤ ਜੀ, ਕੀ ਹਾਲ ਹੈ ਗੁਰਦੁਆਰਿਆਂ ਦਾ। ਆਹ ਖੰਡਰ ਬਣੇ ਹਨ। ਇਹੋ ਜਿਹੇ ਲੋੜਵੰਦ ਪਰਿਵਾਰਾਂ ਨੂੰ ਗੁੰਮਰਾਹ ਕਰਦੇ ਹਨ। ਗੁੰਮਰਾਹ ਕਰਕੇ ਲਾਲਚ ਦੇ ਕੇ ਉਹਨਾਂ ਨੂੰ ਰਾਖੀ ਬਿਠਾ ਦਿੰਦੇ ਹਨ। ਅੱਜ ਵੀ ਬੈਠੇ ਹਨ ਪਰਿਵਾਰ, ਵੇਖੋ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਚਾਹੀਦਾ, ਉੱਥੇ ਅੱਜ ਮੰਜੇ ਡੱਠੇ ਹੋਏ ਨੇ। ਇਸ ਕਰਕੇ ਜਾਗਣ ਦੀ ਲੋੜ ਹੈ। ਬਾਬਾ ਬਲਵੀਰ ਸਿੰਘ ਜੀ, ਆਪ ਜਾਗੋ, ਸੰਗਤ ਨੂੰ ਪਰੇਸ਼ਾਨ ਨਾ ਕਰੋ, ਸੰਗਤ ਦਾ ਮਨ ਨਾ ਤੋੜੋ। ਵੇਖੋ ਗੁਰੂ ਘਰ ਦਾ ਹਾਲ। ਇੱਟ ਲਾਉਣੀ ਤੇ ਕੀ ਸੀ, ਜਿਹੜੀਆਂ ਲੱਗੀਆਂ ਇੱਟਾਂ ਉਹ ਵੀ ਇਹਨਾਂ ਨੇ ਉਧੇੜ ਛੱਡੀਆਂ ਨੇ। ਇਸ ਕਰਕੇ ਗੁਰੂ ਘਰਾਂ ਦੇ ਵਿੱਚ ਐਸਾ ਕਰਮ ਨਹੀਂ ਹੋਣਾ ਚਾਹੀਦਾ। ਇਹ ਗੁਰਦੁਆਰਾ ਇਹਨਾਂ ਜਨਾਨੀਆਂ ਦਾ ਅੱਡਾ ਬਣਾਇਆ ਹੋਇਆ ਹੈ, ਜੋ ਕਿ ਬਹੁਤ ਮਾੜੀ ਘਟਨਾ ਹੈ। ਅਸੀਂ ਨਹੀਂ ਕਹਿੰਦੇ, ਸੰਗਤ ਕਹਿ ਰਹੀ ਹੈ ਨੇੜੇ ਦੀ। ਅਸੀਂ ਅੱਖੀਂ ਵੇਖਿਆ ਆਣ ਕੇ ਕਈ ਵਾਰ ਇਹਨਾਂ ਨੂੰ। ਜਿਹੜਾ ਵੀ ਬੰਦਾ ਇੱਥੇ ਛੱਡਦੇ ਹਨ ਭਾਈ, ਉਹਨੂੰ ਛੱਡਦੇ ਆ ਜਿਹੜਾ ਬੰਦਾ ਇਹਨਾਂ ਦੇ ਨਾਲ ਰਲਿਆ ਹੋਵੇ, ਗਲਤ ਕਰਮ ਕਰੇ। ਦੂਜੇ ਨੂੰ ਭਾਈ ਕਬਜ਼ੇ ਵਾਲਾ ਕਹਿ ਕੇ ਮੁੜ ਕੇ ਦੂਜੀ ਪਾਰਟੀ ਦਾ ਕਹਿ ਕੇ ਤੇ ਨਕਾਰ ਦਿੰਦੇ ਹਨ। ਇਸ ਕਰਕੇ ਅੱਜ ਜਾਗਣ ਦੀ ਲੋੜ ਹੈ। ਜੋ ਕਿ ਆਹ ਵੇਖੋ, ਇਹ ਜ਼ਮੀਨ ਹੈ, ਇਹ ਜ਼ਮੀਨ ਦੇ ਪਿੱਛੇ ਹੀ ਸਾਰਾ ਕੁਝ ਇਹਨਾਂ ਗੁਰਦੁਆਰਾ ਸਾਂਭਿਆ। ਅੱਜ ਗੁਰੂ ਗ੍ਰੰਥ ਸਾਹਿਬ ਇੱਥੇ ਹੈ ਨਹੀਂ ਗੇ ਪ੍ਰਕਾਸ਼। ਇਸ ਵਾਸਤੇ ਇਸ ਤੋਂ ਮਾੜੀ ਸਾਡੇ ਵਾਸਤੇ ਕੋਈ ਮਾੜੀ ਗੱਲ ਨਹੀਂ ਸਿੰਘਾਂ ਵਾਸਤੇ, ਜਿੱਥੇ ਕਿ ਨਿਹੰਗ ਸਿੰਘਾਂ ਦੇ ਪਹਿਰੇ ਹੋਣੇ ਚਾਹੀਦੇ ਹਨ। ਆਹ ਵੇਖੋ ਗੁਰਦੁਆਰੇ ਦਾ ਹਾਲ ਸੰਗਤ ਜੀ, ਇਹ ਗੁਰਦੁਆਰਾ ਹੈ ਬੁੱਢੇ ਦਲ ਦਾ, ਬਾਬਾ ਬਲਵੀਰ ਸਿੰਘ, ਜੋ ਕਿ ਆਪਣੇ ਆਪ ਨੂੰ ਬੁੱਢੇ ਦਲ ਦਾ ਜਥੇਦਾਰ ਕਹਾਉਂਦਾ ਹੈ। ਇਹ ਉਸ ਦੇ ਐਂਟਰ ਵਿੱਚ ਹੈ, ਗੁਰਦੁਆਰਾ ਸੰਗਤ ਦਾ ਹੈ, ਐਂਟਰ ਉਹਦੇ ਵਿੱਚ ਹੈ। ਵੇਖੋ ਅੱਜ ਕੀ ਹਾਲ ਬਣਿਆ ਹੈ ਗੁਰਦੁਆਰਾ ਸਾਹਿਬ ਦਾ। ਇੱਥੋਂ ਗੁਰੂ ਗ੍ਰੰਥ ਸਾਹਿਬ ਵੀ ਚੁਕਾ ਦਿੱਤੇ ਹਨ। ਕੰਮ ਦਾ ਬਹਾਨਾ ਲਾ ਕੇ ਕੋਈ ਕੰਮ ਨਹੀਂ ਕਰਾਇਆ ਇਹਨਾਂ ਨੇ, ਕੁਛ ਨਹੀਂ ਕਰਾਇਆ। ਆਹ ਸਭ ਖੰਡਰ ਬਣਿਆ ਪਿਆ। ਵੇਖੋ ਗੁਰਦੁਆਰਾ ਚਾਰ ਚੁਫੇਰਾ। ਜੋ ਵੀ ਸ਼ਰਾਬੀ ਕਬਾਬੀ ਬੰਦਾ ਹੈ, ਇੱਥੇ ਵਾੜਿਆ ਹੈ। ਆਹ ਵੇਖੋ ਦਰਬਾਰ ਦੇ ਸਾਹਮਣੇ ਕੀ ਬਣਿਆ ਹੋਇਆ ਵੇਖੋ। ਇਹ ਲੋੜਵੰਦ ਪਰਿਵਾਰ ਹਨ, ਇਹਨਾਂ ਦਾ ਕੋਈ ਦੋਸ਼ ਨਹੀਂ। ਇਹਨਾਂ ਨੇ ਇੱਕ ਰਾਖੀ ਬਿਠਾਲ ਛੱਡਦੇ ਹਨ ਲਾਲਚ ਦੇ ਕੇ। ਇਹਨਾਂ ਨੂੰ ਵੀ ਚਾਹੀਦਾ ਹੈ ਵੀ ਇਸ ਪਰਿਵਾਰਾਂ ਨੂੰ, ਇਹ ਨਿਹੰਗ ਸਿੰਘਾਂ ਦੇ ਗੁਰਦੁਆਰੇ ਹਨ, ਇਹਨਾਂ ਵਿੱਚ ਦਖਲਅੰਦਾਜ਼ੀ ਨਾ ਕਰਨ, ਬਹੁਤ ਚੰਗੀ ਗੱਲ ਹੈ। ਇਹਨਾਂ ਪਰਿਵਾਰਾਂ ਨੂੰ ਵੀ ਗੁਰੂ ਘਰ ਵਿੱਚ ਨਹੀਂ ਇੱਦਾਂ ਬਹਿਣਾ ਚਾਹੀਦਾ ਭਾਈ। ਕਿਉਂ ਗੁਰੂ ਘਰ ਜਿਹੜੇ ਹੁੰਦੇ ਹਨ, ਇਹ ਸੰਗਤ ਵਾਸਤੇ ਹੁੰਦੇ ਹਨ, ਦੁਖੀਆਂ ਵਾਸਤੇ, ਦੁੱਖ ਸੁਣਨ ਵਾਸਤੇ। ਇਹ ਨਹੀਂ ਵੀ ਆਪਾਂ ਮਜਬੂਰੀ ਦਾ ਫਾਇਦਾ ਉਠਾ ਕੇ ਕਿਸੇ ਦੀ ਦਾ, ਉਹਨਾਂ ਨੂੰ ਵੀ ਪਾਪਾਂ ਭਾਰ ਬਣਾਈਏ। ਇਹ ਬਹੁਤ ਵੱਡਾ ਪਾਪ ਹੈ। ਵੇਖੋ, ਕਿਸੇ ਟਾਈਮ ਇੱਥੇ ਸਿੰਘਾਂ ਦੇ ਪਹਿਰੇ ਹੁੰਦੇ ਸੀ, ਆਹ ਸਭ ਛੱਤਾਂ ਢਹਿ ਗਈਆਂ, ਕੋਈ ਛੱਤ ਨਹੀਂ ਰਹੀ, ਕੁਛ ਨਹੀਂ ਰਿਹਾ। ਖਾਸ ਕਰਕੇ ਬਾਬਾ ਬਲਵੀਰ ਸਿੰਘ ਨੂੰ ਬੇਨਤੀ ਹੈ ਕਿ ਜੋ ਚੋਰ ਹੈ, ਇਹਨਾਂ ਚੋਰਾਂ ਨੂੰ ਪਾਸੇ ਕਰੋ, ਖਾਸ ਕਰਕੇ ਸੁਖਦੇਵ ਸਿੰਘ ਨੂੰ, ਬੁੱਢਾ ਦਲ ਦਾ, ਜੋ ਕਹਿੰਦਾ ਮੈਂ ਜਥੇਦਾਰ ਕਹਾਉਂਦਾ ਹੈ। ਜਿੰਨੇ ਚੋਰ ਹਨ, ਜਥੇਦਾਰ ਬਣਾ ਛੱਡੇ ਹਨ। ਕੋਈ ਸੇਵਾਦਾਰ ਨੂੰ ਸੇਵਾ ਦਿਓ, ਹੱਥੀਂ ਸੇਵਾ ਕਰਵਾਓ ਗੁਰੂ ਘਰਾਂ ਦੀ। ਵੇਖੋ ਗੁਰੂ ਘਰਾਂ ਦਾ ਕੀ ਹਾਲ ਹੈ। ਅਜੇ ਵੀ ਸਮਝਣ ਦਾ ਟਾਈਮ ਹੈ, ਸਮਝੋ। ਇਹ ਸੰਗਤ ਬਹੁਤ ਚੰਗੀ ਤਰ੍ਹਾਂ ਸਮਝਾ ਸਕਦੀ ਹੈ। ਸੰਗਤ ਅੱਗੇ ਕੋਈ ਚੀਜ਼ ਨਹੀਂ ਅੜਦੀ। ਆਹ ਘਾਹ ਉੱਗੇ ਪਏ ਨੇ, ਵੇਖੋ, ਆਹ ਰੇਹੜੀਆਂ ਖੜ੍ਹੀਆਂ ਨੇ। ਇਹਨਾਂ ਮਜਬੂਰ ਲੋਕਾਂ ਨੂੰ ਰਾਖੀ ਵਾਸਤੇ ਬਿਠਾਇਆ ਹੈ ਤੇ ਸਿੰਘਾਂ ਕੋਲੋਂ ਡਰਦੇ ਹਨ ਤੇ ਕਬਜ਼ੇ ਕਰ ਜਾਣਗੇ, ਜੋ ਕਿ ਨਿਹੰਗ ਸਿੰਘਾਂ ਦੇ ਗੁਰਦੁਆਰੇ ਹਨ, ਬਹੁਤ ਕੁਰਬਾਨੀਆਂ ਨਾਲ ਬਣੇ ਹੋਏ ਹਨ। ਇਹਨਾਂ ਨੇ ਕੀ ਲੈਣਾ ਗਿੱਦੜਾਂ ਦੀਆਂ, ਸ਼ੇਰਾਂ ਦੀਆਂ ਮਾਰਾਂ ਗਿੱਦੜ ਖਾ ਰਹੇ ਹਨ। ਇਹ ਕੰਮ ਨਹੀਂ ਬਣੇਗਾ, ਥੋੜ੍ਹੇ ਚਿਰ ਦੀ ਖੇਡ ਹੀ ਆ, ਸਿਆਣੇ ਬਣ ਜਾਓ, ਨਹੀਂ ਤੇ ਬਹੁਤ ਔਖੇ ਹੋਵੋਗੇ। ਤੇ ਭਾਈ ਇਹਨਾਂ ਨੂੰ ਵੀ ਬੇਨਤੀ ਹੈ ਸੰਗਤਾਂ ਨੂੰ, ਜਿਹੜੇ ਇੱਥੇ ਬੈਠੇ ਨੇ ਭਾਈ, ਗੁਰੂ ਘਰ ਹੈ ਤੇ ਮਾੜਾ ਜਿਹਾ ਸੋਚ ਸਮਝ ਕੇ ਕਰਿਆ ਕਰੋ ਕੰਮ, ਇਹ ਨਾ ਕਰਿਆ ਕਰੋ। ਉਹਨਾਂ ਮਗਰ ਨਾ ਲੱਗੋ ਜੋ ਕਿ ਚੋਰ ਹਨ, ਗੁਰੂ ਘਰ ਦੇ ਦੋਸ਼ੀ ਹਨ, ਦੋਖੀ ਹਨ। ਇਹਦੇ ਨਾਲੋਂ ਕਿਰਾਇਆ ਭਰ ਲਓ ਭਾਈ, ਉਹ ਚੰਗਾ ਤੁਹਾਨੂੰ, ਬਹੁਤ ਵਧੀਆ ਹੈ। ਕਿਉਂਕਿ ਗੁਰੂ ਘਰ ਹੈ, ਕੱਲ੍ਹ ਨੂੰ ਨੁਕਸਾਨ ਹੋਇਆ ਕੋਈ, ਫਿਰ ਸਾਨੂੰ ਨਾ ਕਿਹੋ ਭਾਈ, ਇਹ ਗੁਰੂ ਘਰ ਹੈ।
ਇਹ ਗੁਰਦੁਆਰਾ ਸਾਹਿਬ ਵੇਖੋ, ਗੁਰਦੁਆਰਾ ਆਕੀਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਪ੍ਰਬੰਧਕ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਆ ਲਿਖਿਆ ਹੋਇਆ ਵੇਖੋ, 96 ਕਰੋੜੀ। ਅੱਜ 96 ਕਰੋੜੀ ਨਹੀਂ, ਅੱਜ ਬਸ ਤੁਹਾਨੂੰ ਕੀ ਕਹਿ ਸਕਦੇ ਆ, ਰਹਿ ਗਿਆ ਉਹੀ ਬਣ ਕੇ ਸਾਰਾ ਕੁਛ ਹੀ, ਜੋ ਕਿ ਨਾਮ ਨਿਹੰਗ ਸਿੰਘਾਂ ਦੇ ਬਦਨਾਮ ਹੋ ਰਹੇ ਹਨ। ਇਸ ਕਰਕੇ ਬੇਨਤੀ ਹੈ ਬਾਬਾ ਬੁੱਢੇ ਬਲਵੀਰ ਸਿੰਘ ਨੂੰ, ਅੱਖਾਂ ਉਘੇੜ ਵੇਖ ਕੀ ਹਾਲ ਹੋਇਆ ਗੁਰੂ ਘਰਾਂ ਦਾ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ, ਵਾਹਿਗੁਰੂ।